ਪ੍ਰਧਾਨ ਜੀ, ਅੱਜ 350 ਸਾਲਾ ਸ਼ਤਾਬਦੀ ਦਿਵਸ ਮਨਾ ਰਹੇ ਹੋ।
ਅੱਜ ਹਲਕਾ ਸਨੌਰ ਵੱਲੋਂ, ਹਲਕਾ ਸਨੌਰ ਦੀ ਸਮੂਹ ਸੰਗਤ ਵੱਲੋਂ ਔਰ ਸਾਹ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸਾਹ ਜਰਨੈਲ ਸਿੰਘ ਕਰਤਾਰਪੁਰ ਉਹਨਾਂ ਨੇ ਯਤਨ ਕਰਕੇ ਸਮੁੱਚੇ ਸਰਕਲ ਜਥੇਦਾਰਾਂ ਤੇ ਸਮੁੱਚੀ ਸੰਗਤ ਨੂੰ ਨਾਲ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਹੈ, ਉਹ ਅੱਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ ਵਿਖੇ ਬੜੇ ਮਤਲਬ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਔਰ ਸੰਗਤਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਮਹਾਨ ਉਪਦੇਸ਼, "ਭੈ ਕਾਹੂ ਕੋ ਦੇਤ ਨਹਿ, ਨਾ ਭੈ ਮਾਨ ਤਾਨ, ਜੀਓ ਔਰ ਜੀਨੇ ਦੋ, ਨਾ ਡਰੋ ਨਾ ਡਰਾਓ", ਉਹ ਅੱਜ ਇਹਨਾਂ ਸਮਾਗਮਾਂ ਵਿੱਚ ਸੰਗਤ ਤੱਕ ਪਹੁੰਚਾਉਣ ਦਾ ਯਤਨ ਸਾਡੇ ਰਾਗੀ ਜਥਿਆਂ ਨੇ, ਢਾਡੀ ਜਥਿਆਂ ਨੇ, ਕਵੀਸ਼ਰੀ ਔਰ ਕਵੀ ਸਾਹਿਬਾਨਾਂ ਨੇ ਯਤਨ ਕੀਤਾ, ਪੰਥਕ ਆਗੂਆਂ ਨੇ, ਪੰਥਕ ਵਿਚਾਰਧਾਰਾ ਵਾਲੇ ਲੋਕਾਂ ਨੇ, ਕਿ ਅੱਜ ਜਿਸ ਤਰ੍ਹਾਂ ਦਾ ਤਣਾਅ, ਟਕਰਾਅ, ਵਿਵਾਦ, ਮਤਲਬ ਇੱਕ ਡਰ, ਸਹਿਮ ਦਾ ਮਾਹੌਲ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਬਣਿਆ, ਉਸ ਡਰ ਭੈ ਦੇ ਸਹਿਮ ਦੇ ਮਾਹੌਲ ਨੂੰ ਤੋੜਨ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਰਸਤੇ ਤੇ ਚੱਲਣ ਦੀ ਲੋੜ ਆ। ਭੈ ਕਾਹੂ ਕੋ ਦੇਤ ਨਹਿ, ਨਾ ਭੈ ਮਾਨ ਤਾਨ। ਸੋ ਅੱਜ ਮੈਂ ਕਹਿ ਸਕਦਾ ਕਿ ਸਾਨੂੰ ਜਿਸ ਤਰ੍ਹਾਂ ਦੇ ਮੁਲਕ ਦੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਬੜੀ ਸੰਜੀਦਗੀ ਨਾਲ ਦੇਖਣ ਦੀ ਲੋੜ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਗੱਲ, ਧਰਮ ਦੀ ਆਜ਼ਾਦੀ ਦੀ ਗੱਲ ਔਰ ਮਨੁੱਖੀ ਹੱਕਾਂ ਦੀ ਰਾਖੀ ਲਈ ਕੁਰਬਾਨੀ ਕਰਨ ਦੀ ਜਾਚ ਸਾਨੂੰ ਸਿਖਾਈ ਆ। ਅੱਜ ਸਾਡੇ ਹੀ ਹੱਕ ਖੋਏ ਜਾ ਰਹੇ ਨੇ, ਅੱਜ ਸਾਡੇ ਹੀ ਹੱਕਾਂ ਤੇ ਹਮਲੇ ਹੋ ਰਹੇ ਨੇ, ਅੱਜ ਸਾਨੂੰ ਹੀ ਦਬਾ ਕੇ ਰੱਖਣ ਦੇ ਟੇਢੇ ਢੰਗ ਨਾਲ ਯਤਨ ਹੋ ਰਹੇ ਨੇ। ਕੇਂਦਰ ਸਰਕਾਰ ਵੱਲੋਂ ਹੁਣੇ ਹੁਣ ਕੱਲ੍ਹ ਜਿਹੜਾ ਕੇਂਦਰੀ, ਮਤਲਬ ਇੱਕ ਵਿਧਾਨ, ਭਾਰਤ ਦੇ ਵਿਧਾਨ ਦੇ ਵਿੱਚ ਤਬਦੀਲੀ ਕਰਕੇ 131ਵੀਂ ਸੋਧ ਲਿਆਉਣ ਦੇ ਕਨਸੋਆਂ ਆ ਰਹੀਆਂ ਨੇ ਔਰ ਉਹਦੇ ਰਾਹੀਂ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਦੇ ਯਤਨ ਹੋ ਰਹੇ ਨੇ ਆ ਰਹੇ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ। ਇਹ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਆ। ਇਹ ਉਹਨਾਂ ਰਾਹਾਂ ਤੇ ਕੇਂਦਰ ਸਰਕਾਰ ਚੱਲਣ ਲੱਗੀ ਆ ਜਿਹੜੇ ਰਾਹਾਂ ਤੇ ਕਿਸੇ ਟਾਈਮ ਕਾਂਗਰਸ ਪਾਰਟੀ ਦੀ ਸਰਕਾਰ ਚੱਲੀ ਤੇ ਉਹ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਤੇ ਅੱਜ ਅਸੀਂ ਤਾੜਨਾ ਕਰਦੇ ਹਾਂ ਕਿ ਕੇਂਦਰ ਸਰਕਾਰ ਅੱਜ ਦੀ ਜਿਹੜੀ ਹੈ, ਉਹਨੂੰ ਉਸ ਰਾਹ ਤੇ ਨਹੀਂ ਚੱਲਣਾ ਚਾਹੀਦਾ ਔਰ ਪੰਜਾਬ ਦੇ ਬਾਰ-ਬਾਰ ਚੂੰਡੀਆਂ ਵੱਢਣ ਦੇ ਰਸਤੇ ਤੋਂ ਗੁਰੇਜ਼ ਕਰਨਾ ਚਾਹੀਦਾ। ਪਹਿਲਾਂ ਸਾਡੇ ਡੈਮਾਂ ਤੇ ਕਬਜ਼ਾ ਕਰ ਲਿਆ, ਫਿਰ 50 ਕਿਲੋਮੀਟਰ BSF ਬਿਠਾਤੀ ਲਿਆਣ ਕੇ ਪੰਜਾਬ ਦੀ ਧਰਤੀ ਤੇ, ਫਿਰ ਚੰਡੀਗੜ੍ਹ ਦਾ ਕੁਝ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ, 60-40 ਦੀ ਰੇਸ਼ੋ ਖਤਮ ਕਰ ਲਈ। ਹੁਣ 131ਵੀਂ ਸੋਧ ਲਿਆਣ ਕੇ, ਸੰਵਿਧਾਨ ਵਿੱਚ ਸੋਧ ਕਰਕੇ ਪੱਕੇ ਤੌਰ ਤੇ ਚੰਡੀਗੜ੍ਹ ਨੂੰ ਯੂਟੀ ਬਣਾ ਕੇ ਪੱਕੇ ਤੌਰ ਤੇ ਪੰਜਾਬ ਦਾ ਹੱਕ ਚੰਡੀਗੜ੍ਹ ਤੋਂ ਖਤਮ ਕਰਨ ਦੀ ਗੱਲ ਕੀਤੀ ਆ। ਰੀਆਰਗੇਨਾਈਜੇਸ਼ਨ ਐਕਟ ਜਿਹੜਾ ਬਣਿਆ ਪੰਜਾਬ ਹਰਿਆਣਾ ਦਾ, ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ। ਜਿਹੜਾ ਫਾਰਮੂਲਾ ਤੈਅ ਕੀਤਾ, ਉਸ ਫਾਰਮੂਲੇ ਦੇ ਤਹਿਤ ਪੰਜਾਬ ਦਾ ਹਿੱਸਾ ਚੰਡੀਗੜ੍ਹ ਬਣਦਾ। ਪੰਜਾਬ ਦੇ ਪਿੰਡ ਉਜਾੜ ਕੇ ਵਸਿਆ ਸ਼ਹਿਰ ਜਿਹੜਾ ਹੈ, ਉਹ ਅਸੀਂ ਕਿਵੇਂ ਕਿਸੇ ਹੋਰ ਪ੍ਰਦੇਸ਼ ਨੂੰ ਦੇ ਸਕਦੇ ਹਾਂ ਜਾਂ ਕੇਂਦਰ ਦਾ ਉਹਦੇ 'ਤੇ ਕਬਜ਼ਾ ਕਿਵੇਂ ਹੋਣ ਦੇ ਸਕਦੇ ਹਾਂ? ਇਹਦਾ ਗੁੱਡਵਿਲ ਦੇ ਖਾਤਰ, ਪੰਜਾਬ ਦੇ ਵਡੇਰੇ ਹਿੱਤਾਂ ਦੇ ਖਾਤਰ ਅਸੀਂ ਵਕਤੀ ਤੌਰ 'ਤੇ ਸਾਂਝੀ ਰਾਜਧਾਨੀ ਪ੍ਰਵਾਨ ਕਰ ਲਿਆ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਨੇ, ਤੇ ਹੁਣ ਪੱਕੇ ਤੌਰ 'ਤੇ ਕਬਜ਼ਾ ਕਰਕੇ ਬੈਠਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਦਿਹਾੜੇ 'ਤੇ ਜਦੋਂ ਅਸੀਂ 350 ਸਾਲਾ ਮਨਾ ਰਹੇ ਹਾਂ, ਦੇਸ਼ ਔਰ ਦੁਨੀਆ ਭਰ ਦੇ ਵਿੱਚ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਸਰਕਾਰ ਵੱਲੋਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ, ਹੋਰ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ, ਪੰਜਾਬ ਦੀ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਪਰ ਐਸੇ ਸਮੇਂ 'ਤੇ ਇਸ ਤਰ੍ਹਾਂ ਦਾ ਵਿਵਾਦ ਖੜ੍ਹਾ ਕਰਨਾ, ਇਸ ਤਰ੍ਹਾਂ ਦਾ ਖਲਲ ਖੜ੍ਹਾ ਕਰਨਾ, ਕਦੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ 'ਤੇ ਪੰਜਾਬੀਆਂ ਦਾ ਕਬਜ਼ਾ ਦੂਰ ਕਰਕੇ ਸਿੱਧੇ ਤੌਰ 'ਤੇ ਅਧਿਕਾਰ ਖੇਤਰ ਦੇ ਵਿੱਚ ਖੁਦ ਮੁਖਤਾਰੀ ਵਿੱਦਿਅਕ ਅਦਾਰਿਆਂ ਦੀ ਖਤਮ ਕਰਕੇ ਉੱਥੇ ਵੀ ਖੇਡ ਖੇਡੀ ਜਾ ਰਹੀ ਆ। ਸੋ ਇਸ ਤਰ੍ਹਾਂ ਦੀਆਂ ਖੇਡਾਂ ਖੇਡਣੀਆਂ ਕਿਸੇ ਤਰ੍ਹਾਂ ਵੀ ਦੇਸ਼ ਦੇ ਹਿੱਤ 'ਚ ਨਹੀਂ ਹੈ। ਪੰਜਾਬ ਦੇ ਲਈ ਜ਼ਰੂਰ ਅਸੀਂ ਚਾਹਾਂਗੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਉਹ ਪੰਜਾਬ ਦੇ ਵਾਲੀ ਵਾਰਸ ਦੇ ਤੌਰ 'ਤੇ ਅੱਗੇ ਆਉਣ, ਉਹ ਪੰਜਾਬ ਦੇ ਹੱਕਾਂ ਲਈ ਪਹਿਲ ਕਦਮੀ ਕਰਨ। ਉਹ ਪੰਜਾਬ ਨੂੰ ਜਿਸ ਤਰ੍ਹਾਂ ਲਾਵਾਰਸ ਬਣਾ ਕੇ, ਉਜੜਿਆ ਬਣਾ ਕੇ, ਪੰਜਾਬ ਨੂੰ ਮਤਲਬ ਇੱਕ ਕਿਸਮ ਦਾ ਦਿੱਲੀ ਦੇ ਹਵਾਲੇ ਕਰਕੇ, ਮਤਲਬ ਬਿਲਕੁਲ ਪੰਜਾਬ ਦੇ ਇੰਟਰਸਟ ਗਵਾ ਕੇ ਆਪਣੀ ਰਾਜਸ਼ਾਹੀ ਚੱਲ ਰਹੀ ਆ, ਆਪਣੀ ਮਨਮਰਜ਼ੀ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ, ਇਹਨੂੰ ਗੁਰੇਜ਼ ਕਰਨ ਔਰ ਪੰਜਾਬ ਤੇ ਪੰਜਾਬੀਅਤ ਦੀ ਸਾਂਝੀ ਆਵਾਜ਼, ਸਰਬ ਪਾਰਟੀ ਮੀਟਿੰਗ ਸੱਦ ਕੇ, ਸਰਬ ਪਾਰਟੀ ਡੈਲੀਗੇਸ਼ਨ ਲਿਜਾ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੇਂਦਰ ਦੇ ਸਾਹਮਣੇ ਰੱਖਣ। ਪਿੱਛੇ ਕਿਸਾਨਾਂ ਨਾਲ ਵੀ ਬਹੁਤ ਵੱਡਾ ਅਨਿਆਂ ਹੋਇਆ, ਕਿਸਾਨਾਂ ਨੂੰ ਵੀ ਕੋਈ ਰਾਹਤ ਨਾ ਦਿੱਲੀ ਤੋਂ ਵਿਸ਼ੇਸ਼ ਮਿਲ ਸਕੀ ਤੇ ਸਾਡੇ ਹੁਣ ਇਲਾਕਿਆਂ ਦੇ ਕਬਜ਼ੇ ਦੀ ਗੱਲ ਸ਼ੁਰੂ ਹੋ ਗਈ, ਕਿਉਂਕਿ ਪੰਜਾਬ ਲਾਵਾਰਸ ਬਣਿਆ ਫਿਰਦਾ, ਪੰਜਾਬ ਦਾ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ, ਪੰਜਾਬ ਲਈ ਬੋਲਣ ਵਾਲਾ ਹੀ ਕੋਈ ਨਜ਼ਰ ਨਹੀਂ ਆ ਰਿਹਾ। ਇਸ ਲਈ ਡਿਊਟੀ ਬਣਦੀ ਹੈ ਪੰਜਾਬ ਦੀ ਸਰਕਾਰ ਦੀ, ਉਹ ਦਿੱਲੀ ਅੱਗੇ ਪੰਜਾਬ ਦਾ ਕੇਸ ਰੱਖੇ।
ਚੰਦੂਮਾਜਰਾ ਸਾਹਿਬ, ਐਡਾ ਵੱਡਾ 350 ਸਾਲਾ ਮਨਾਇਆ ਜਾ ਰਿਹਾ, ਸ਼ਤਾਬਦੀ ਦਿਵਸ ਮਨਾਇਆ ਜਾ ਰਿਹਾ, ਪਰ ਯੂਪੀ ਤੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਜਿਹੜੇ ਵੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਨੇ, ਉਹਦੇ ਵਿੱਚ ਪਾਨ ਗੁਟਕਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਡਰਾਈਵਰ ਵਗੈਰਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਬੜੇ ਅਫਸੋਸ ਦੀ ਗੱਲ ਆ, ਜੇ ਕਿਤੇ ਪਾਨ ਗੁਟਕਾ ਖਾ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਤਮਾਕੂ ਤੇ ਦਾ ਵਿੱਚ ਤਾਂ ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਸੀ ਵੜਿਆ। ਤਮਾਕੂ ਖਾਣ ਵਾਲੇ ਗੁਰੂ ਸਾਹਿਬ ਦੇ ਇਹਨਾਂ ਮਹਾਨ ਸਮਾਗਮਾਂ 'ਤੇ ਕੋਈ ਹਾਜ਼ਰੀ ਲਾਉਣ, ਮਤਲਬ ਤਾਂ ਚੰਗਾ ਨਹੀਂ ਲੱਗਦਾ। ਤੇ ਇਹ ਜਿਹੜੀਆਂ ਪ੍ਰਬੰਧਕ ਨੇ ਜਿਹੜੇ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ, ਪ੍ਰਬੰਧਕਾਂ ਦੀ ਜ਼ਿੰਮੇਵਾਰੀ ਆ, ਜੇ ਕੋਈ ਇਸ ਕਿਸਮ ਦੀ ਗੁਸਤਾਖੀ ਕਰਦਾ ਉਹਨੂੰ ਰੋਕਿਆ ਜਾਵੇ ਔਰ ਉਹ ਤੋਂ ਮਤਲਬ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ। ਇਹ ਪ੍ਰੇਰਨਾ ਸਾਡੀਆਂ ਸੰਸਥਾਵਾਂ ਨੂੰ ਵੀ ਦੇਣ ਦੀ ਲੋੜ ਆ, ਪ੍ਰਬੰਧਕਾਂ ਨੂੰ ਵੀ ਕਹਿਣ ਦੀ ਲੋੜ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਹੈ, ਉਹ ਅੱਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ ਵਿਖੇ ਬੜੇ ਮਤਲਬ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਔਰ ਸੰਗਤਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਮਹਾਨ ਉਪਦੇਸ਼, ਭੈ ਕਾਹੂ ਕੋ ਦੇਤ ਨਹਿ ਨਾ ਭੈ ਮਾਨ ਤਾਨ, ਜੀਓ ਔਰ ਜੀਨੇ ਦੋ, ਨਾ ਡਰੋ ਨਾ ਡਰਾਓ, ਉਹ ਅੱਜ ਇਹਨਾਂ ਸਮਾਗਮਾਂ ਵਿੱਚ ਸੰਗਤ ਤੱਕ ਪਹੁੰਚਾਉਣ ਦਾ ਯਤਨ ਸਾਡੇ ਰਾਗੀ ਜਥਿਆਂ ਨੇ, ਢਾਡੀ ਜਥਿਆਂ ਨੇ, ਕਵੀਸ਼ਰੀ ਔਰ ਕਵੀ ਸਾਹਿਬਾਨਾਂ ਨੇ ਯਤਨ ਕੀਤਾ, ਪੰਥਕ ਆਗੂਆਂ ਨੇ, ਪੰਥਕ ਵਿਚਾਰਧਾਰਾ ਵਾਲੇ ਲੋਕਾਂ ਨੇ, ਕਿ ਅੱਜ ਜਿਸ ਤਰ੍ਹਾਂ ਦਾ ਤਣਾਅ, ਟਕਰਾਅ, ਵਿਵਾਦ, ਮਤਲਬ ਇੱਕ ਡਰ ਸਹਿਮ ਦਾ ਮਾਹੌਲ ਪੰਜਾਬ ਦੀ ਧਰਤੀ 'ਤੇ ਖਾਸ ਤੌਰ 'ਤੇ ਬਣਿਆ, ਉਸ ਡਰ ਭੈ ਦੇ ਸਹਿਮ ਦੇ ਮਾਹੌਲ ਨੂੰ ਤੋੜਨ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਰਸਤੇ 'ਤੇ ਚੱਲਣ ਦੀ ਲੋੜ ਆ। ਭੈ ਕਾਹੂ ਕੋ ਦੇਤ ਨਹਿ ਨਾ ਭੈ ਮਾਨ ਤਾਨ। ਸੋ ਅੱਜ ਮੈਂ ਕਹਿ ਸਕਦਾ ਕਿ ਸਾਨੂੰ ਜਿਸ ਤਰ੍ਹਾਂ ਦੇ ਮੁਲਕ ਦੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਬੜੀ ਸੰਜੀਦਗੀ ਨਾਲ ਦੇਖਣ ਦੀ ਲੋੜ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਗੱਲ, ਧਰਮ ਦੀ ਆਜ਼ਾਦੀ ਦੀ ਗੱਲ ਔਰ ਮਨੁੱਖੀ ਹੱਕਾਂ ਦੀ ਰਾਖੀ ਲਈ ਕੁਰਬਾਨੀ ਕਰਨ ਦੀ ਜਾਚ ਸਾਨੂੰ ਸਿਖਾਈ ਆ। ਅੱਜ ਸਾਡੇ ਹੀ ਹੱਕ ਖੋਏ ਜਾ ਰਹੇ ਨੇ, ਅੱਜ ਸਾਡੇ ਹੀ ਹੱਕਾਂ 'ਤੇ ਹਮਲੇ ਹੋ ਰਹੇ ਨੇ, ਅੱਜ ਸਾਨੂੰ ਹੀ ਦਬਾ ਕੇ ਰੱਖਣ ਦੇ ਟੇਢੇ ਢੰਗ ਨਾਲ ਯਤਨ ਹੋ ਰਹੇ ਨੇ। ਕੇਂਦਰ ਸਰਕਾਰ ਵੱਲੋਂ ਹੁਣੇ ਹੁਣ ਕੱਲ੍ਹ ਜਿਹੜਾ ਕੇਂਦਰੀ ਮਤਲਬ ਇੱਕ ਵਿਧਾਨ, ਭਾਰਤ ਦੇ ਵਿਧਾਨ ਦੇ ਵਿੱਚ ਤਬਦੀਲੀ ਕਰਕੇ 131ਵੀਂ ਸੋਧ ਲਿਆਉਣ ਦੇ ਕਨਸੋਆਂ ਆ ਰਹੀਆਂ ਨੇ ਔਰ ਉਹਦੇ ਰਾਹੀਂ ਚੰਡੀਗੜ੍ਹ ਨੂੰ ਪੱਕੇ ਤੌਰ 'ਤੇ ਯੂਟੀ ਬਣਾਉਣ ਦੇ ਯਤਨ ਹੋ ਰਹੇ ਨੇ ਆ ਰਹੇ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ। ਇਹ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਆ। ਇਹ ਉਹਨਾਂ ਰਾਹਾਂ 'ਤੇ ਕੇਂਦਰ ਸਰਕਾਰ ਚੱਲਣ ਲੱਗੀ ਆ ਜਿਹੜੇ ਰਾਹਾਂ 'ਤੇ ਕਿਸੇ ਟਾਈਮ ਕਾਂਗਰਸ ਪਾਰਟੀ ਦੀ ਸਰਕਾਰ ਚੱਲੀ ਤੇ ਉਹ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਤੇ ਅੱਜ ਅਸੀਂ ਤਾੜਨਾ ਕਰਦੇ ਹਾਂ ਕਿ ਕੇਂਦਰ ਸਰਕਾਰ ਅੱਜ ਦੀ ਜਿਹੜੀ ਹੈ, ਉਹਨੂੰ ਉਸ ਰਾਹ 'ਤੇ ਨਹੀਂ ਚੱਲਣਾ ਚਾਹੀਦਾ ਔਰ ਪੰਜਾਬ ਦੇ ਬਾਰ-ਬਾਰ ਚੂੰਡੀਆਂ ਵੱਢਣ ਦੇ ਰਸਤੇ ਤੋਂ ਗੁਰੇਜ਼ ਕਰਨਾ ਚਾਹੀਦਾ। ਪਹਿਲਾਂ ਸਾਡੇ ਡੈਮਾਂ 'ਤੇ ਕਬਜ਼ਾ ਕਰ ਲਿਆ, ਫਿਰ 50 ਕਿਲੋਮੀਟਰ BSF ਬਿਠਾਤੀ ਲਿਆਣ ਕੇ ਪੰਜਾਬ ਦੀ ਧਰਤੀ 'ਤੇ, ਫਿਰ ਚੰਡੀਗੜ੍ਹ ਦਾ ਕੁਝ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ, 60-40 ਦੀ ਰੇਸ਼ੋ ਖਤਮ ਕਰ ਲਈ। ਹੁਣ 131ਵੀਂ ਸੋਧ ਲਿਆਣ ਕੇ, ਸੰਵਿਧਾਨ ਵਿੱਚ ਸੋਧ ਕਰਕੇ ਪੱਕੇ ਤੌਰ 'ਤੇ ਚੰਡੀਗੜ੍ਹ ਨੂੰ ਯੂਟੀ ਬਣਾ ਕੇ ਪੱਕੇ ਤੌਰ 'ਤੇ ਪੰਜਾਬ ਦਾ ਹੱਕ ਚੰਡੀਗੜ੍ਹ ਤੋਂ ਖਤਮ ਕਰਨ ਦੀ ਗੱਲ ਕੀਤੀ ਆ। ਰੀਆਰਗੇਨਾਈਜੇਸ਼ਨ ਐਕਟ ਜਿਹੜਾ ਬਣਿਆ ਪੰਜਾਬ ਹਰਿਆਣਾ ਦਾ, ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ। ਜਿਹੜਾ ਫਾਰਮੂਲਾ ਤੈਅ ਕੀਤਾ, ਉਸ ਫਾਰਮੂਲੇ ਦੇ ਤਹਿਤ ਪੰਜਾਬ ਦਾ ਹਿੱਸਾ ਚੰਡੀਗੜ੍ਹ ਬਣਦਾ। ਪੰਜਾਬ ਦੇ ਪਿੰਡ ਉਜਾੜ ਕੇ ਵਸਿਆ ਸ਼ਹਿਰ ਜਿਹੜਾ ਹੈ, ਉਹ ਅਸੀਂ ਕਿਵੇਂ ਕਿਸੇ ਹੋਰ ਪ੍ਰਦੇਸ਼ ਨੂੰ ਦੇ ਸਕਦੇ ਹਾਂ ਜਾਂ ਕੇਂਦਰ ਦਾ ਉਹਦੇ 'ਤੇ ਕਬਜ਼ਾ ਕਿਵੇਂ ਹੋਣ ਦੇ ਸਕਦੇ ਹਾਂ? ਇਹਦਾ ਗੁੱਡਵਿਲ ਦੇ ਖਾਤਰ, ਪੰਜਾਬ ਦੇ ਵਡੇਰੇ ਹਿੱਤਾਂ ਦੇ ਖਾਤਰ ਅਸੀਂ ਵਕਤੀ ਤੌਰ 'ਤੇ ਸਾਂਝੀ ਰਾਜਧਾਨੀ ਪ੍ਰਵਾਨ ਕਰ ਲਿਆ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਨੇ, ਤੇ ਹੁਣ ਪੱਕੇ ਤੌਰ 'ਤੇ ਕਬਜ਼ਾ ਕਰਕੇ ਬੈਠਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਦਿਹਾੜੇ 'ਤੇ ਜਦੋਂ ਅਸੀਂ 350 ਸਾਲਾ ਮਨਾ ਰਹੇ ਹਾਂ, ਦੇਸ਼ ਔਰ ਦੁਨੀਆ ਭਰ ਦੇ ਵਿੱਚ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਸਰਕਾਰ ਵੱਲੋਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ, ਹੋਰ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ, ਪੰਜਾਬ ਦੀ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਪਰ ਐਸੇ ਸਮੇਂ ਤੇ ਇਸ ਤਰ੍ਹਾਂ ਦਾ ਵਿਵਾਦ ਖੜ੍ਹਾ ਕਰਨਾ, ਇਸ ਤਰ੍ਹਾਂ ਦਾ ਖਲਲ ਖੜ੍ਹਾ ਕਰਨਾ, ਕਦੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਪੰਜਾਬੀਆਂ ਦਾ ਕਬਜ਼ਾ ਦੂਰ ਕਰਕੇ ਸਿੱਧੇ ਤੌਰ ਤੇ ਅਧਿਕਾਰ ਖੇਤਰ ਦੇ ਵਿੱਚ ਖੁਦ ਮੁਖਤਾਰੀ ਵਿੱਦਿਅਕ ਅਦਾਰਿਆਂ ਦੀ ਖਤਮ ਕਰਕੇ ਉੱਥੇ ਵੀ ਖੇਡ ਖੇਡੀ ਜਾ ਰਹੀ ਆ। ਸੋ ਇਸ ਤਰ੍ਹਾਂ ਦੀਆਂ ਖੇਡਾਂ ਖੇਡਣੀਆਂ ਕਿਸੇ ਤਰ੍ਹਾਂ ਵੀ ਦੇਸ਼ ਦੇ ਹਿੱਤ 'ਚ ਨਹੀਂ ਹੈ। ਪੰਜਾਬ ਦੇ ਲਈ ਜ਼ਰੂਰ ਅਸੀਂ ਚਾਹਾਂਗੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਉਹ ਪੰਜਾਬ ਦੇ ਵਾਲੀ ਵਾਰਸ ਦੇ ਤੌਰ ਤੇ ਅੱਗੇ ਆਉਣ, ਉਹ ਪੰਜਾਬ ਦੇ ਹੱਕਾਂ ਲਈ ਪਹਿਲ ਕਦਮੀ ਕਰਨ। ਉਹ ਪੰਜਾਬ ਨੂੰ ਜਿਸ ਤਰ੍ਹਾਂ ਲਾਵਾਰਸ ਬਣਾ ਕੇ, ਉੱਜੜਿਆ ਬਣਾ ਕੇ, ਪੰਜਾਬ ਨੂੰ ਮਤਲਬ ਇੱਕ ਕਿਸਮ ਦਾ ਦਿੱਲੀ ਦੇ ਹਵਾਲੇ ਕਰਕੇ, ਮਤਲਬ ਬਿਲਕੁਲ ਪੰਜਾਬ ਦੇ ਇੰਟਰਸਟ ਗਵਾ ਕੇ ਆਪਣੀ ਰਾਜਸ਼ਾਹੀ ਚੱਲ ਰਹੀ ਆ, ਆਪਣੀ ਮਨਮਰਜ਼ੀ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ, ਇਹਨੂੰ ਗੁਰੇਜ਼ ਕਰਨ ਔਰ ਪੰਜਾਬ ਤੇ ਪੰਜਾਬੀਅਤ ਦੀ ਸਾਂਝੀ ਆਵਾਜ਼ ਸਰਬ ਪਾਰਟੀ ਮੀਟਿੰਗ ਸੱਦ ਕੇ, ਸਰਬ ਪਾਰਟੀ ਡੈਲੀਗੇਸ਼ਨ ਲਿਜਾ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੇਂਦਰ ਦੇ ਸਾਹਮਣੇ ਰੱਖਣ। ਪਿੱਛੇ ਕਿਸਾਨਾਂ ਨਾਲ ਵੀ ਬਹੁਤ ਵੱਡਾ ਅਨਿਆਂ ਹੋਇਆ, ਕਿਸਾਨਾਂ ਨੂੰ ਵੀ ਕੋਈ ਰਾਹਤ ਨਾ ਦਿੱਲੀ ਤੋਂ ਵਿਸ਼ੇਸ਼ ਮਿਲ ਸਕੀ ਤੇ ਸਾਡੇ ਹੁਣ ਇਲਾਕਿਆਂ ਦੇ ਕਬਜ਼ੇ ਦੀ ਗੱਲ ਸ਼ੁਰੂ ਹੋ ਗਈ, ਕਿਉਂਕਿ ਪੰਜਾਬ ਲਾਵਾਰਸ ਬਣਿਆ ਫਿਰਦਾ, ਪੰਜਾਬ ਦਾ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ, ਪੰਜਾਬ ਲਈ ਬੋਲਣ ਵਾਲਾ ਹੀ ਕੋਈ ਨਜ਼ਰ ਨਹੀਂ ਆ ਰਿਹਾ। ਇਸ ਲਈ ਡਿਊਟੀ ਬਣਦੀ ਹੈ ਪੰਜਾਬ ਦੀ ਸਰਕਾਰ ਦੀ, ਉਹ ਦਿੱਲੀ ਅੱਗੇ ਪੰਜਾਬ ਦਾ ਕੇਸ ਰੱਖੇ।
ਚੰਦੂਮਾਜਰਾ ਸਾਹਿਬ, ਐਡਾ ਵੱਡਾ 350 ਸਾਲਾ ਮਨਾਇਆ ਜਾ ਰਿਹਾ, ਸ਼ਤਾਬਦੀ ਦਿਵਸ ਮਨਾਇਆ ਜਾ ਰਿਹਾ, ਪਰ ਯੂਪੀ ਤੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਜਿਹੜੇ ਵੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਨੇ, ਉਹਦੇ ਵਿੱਚ ਪਾਨ ਗੁਟਕਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਡਰਾਈਵਰ ਵਗੈਰਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਬੜੇ ਅਫਸੋਸ ਦੀ ਗੱਲ ਆ ਜੇ ਕਿਤੇ ਪਾਨ ਗੁਟਕਾ ਖਾ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਤਮਾਕੂ ਤੇ ਦਾ ਵਿੱਚ ਤਾਂ ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਸੀ ਵੜਿਆ। ਤਮਾਕੂ ਖਾਣ ਵਾਲੇ ਗੁਰੂ ਸਾਹਿਬ ਦੇ ਇਹਨਾਂ ਮਹਾਨ ਸਮਾਗਮਾਂ ਤੇ ਕੋਈ ਹਾਜ਼ਰੀ ਲਾਉਣ, ਮਤਲਬ ਤਾਂ ਚੰਗਾ ਨਹੀਂ ਲੱਗਦਾ। ਤੇ ਇਹ ਜਿਹੜੀਆਂ ਪ੍ਰਬੰਧਕ ਨੇ ਜਿਹੜੇ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ, ਪ੍ਰਬੰਧਕਾਂ ਦੀ ਜ਼ਿੰਮੇਵਾਰੀ ਆ, ਜੇ ਕੋਈ ਇਸ ਕਿਸਮ ਦੀ ਗੁਸਤਾਖੀ ਕਰਦਾ ਉਹਨੂੰ ਰੋਕਿਆ ਜਾਵੇ ਔਰ ਉਹ ਤੋਂ ਮਤਲਬ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ। ਇਹ ਪ੍ਰੇਰਨਾ ਸਾਡੀਆਂ ਸੰਸਥਾਵਾਂ ਨੂੰ ਵੀ ਦੇਣ ਦੀ ਲੋੜ ਆ, ਪ੍ਰਬੰਧਕਾਂ ਨੂੰ ਵੀ ਕਹਿਣ ਦੀ ਲੋੜ ਆ।